ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਰਾਏਕੋਟ, ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸਕ ਸ਼ਹਿਰ ਰਾਏਕੋਟ। ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਰਾਏਕੋਟ ਦਾ ਇਤਿਹਾਸ, ਰਾਏਕੋਟ ਦਾ ਨਾਮ ਰਾਏਕੋਟ ਕਿਵੇਂ ਪਿਆ, ਰਾਏਕੋਟ ਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਨ ਲਈ ਅੱਜ ਇੱਕ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਰਾਏਕੋਟ ਦਾ ਨਾਮ ਰਾਏਕੋਟ ਕਿਵੇਂ ਪਿਆ, ਇਸ ਤੋਂ ਇਲਾਵਾ ਇਹ ਇਤਿਹਾਸਕ ਪੱਖ ਤੋਂ ਕਿੰਨੀ ਅਮੀਰ ਧਰਤੀ ਆ, ਇਸ ਵੀਡੀਓ ਅੰਦਰ ਤੁਹਾਨੂੰ ਅੱਗੇ ਦੱਸਣਗੇ ਲੈਕਚਰਾਰ ਜਗਦੀਪ ਸਿੰਘ ਜੀ, ਜਿਨ੍ਹਾਂ ਨੇ ਕਿ ਕਾਫੀ ਮੁਸ਼ੱਕਤ ਦੇ ਨਾਲ ਇੱਕ ਖੋਜ ਕੀਤੀ ਆ, ਜਿਨ੍ਹਾਂ ਨੇ ਇਤਿਹਾਸਕ ਤੱਥ ਨੇ ਜਿਹੜੇ ਉਹ ਇਕੱਠੇ ਕਰਕੇ ਉਹ ਅੱਗਿਓਂ ਆਪਣੀ ਆਵਾਜ਼ ਦੇਣਗੇ ਰਾਏਕੋਟ ਦੀ ਇਤਿਹਾਸ ਬਾਰੇ।
ਇਤਿਹਾਸਕ ਸ਼ਹਿਰ ਰਾਏਕੋਟ ਦੀ ਜਾਣਕਾਰੀ ਆਪਣੇ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ। ਰਾਏਕੋਟ ਦਾ ਜ਼ਿਕਰ ਜਾਂ ਇਹਦੇ ਇਤਿਹਾਸ ਦੀ ਗੱਲ ਗੰਗਾ ਸਾਗਰ ਅਤੇ ਗੁਰਦੁਆਰਾ ਟਾਹਲੀ ਸਾਹਿਬ ਤੋਂ ਬਿਨਾਂ ਅਧੂਰੀ ਰਹੇਗੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ 1705 ਈਸਵੀ ਵਿੱਚ 2 ਜਨਵਰੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਸਥਾਨ ਤੇ ਇੱਕ ਟਾਹਲੀ ਦੇ ਦਰਖਤ ਥੱਲੇ ਪਹਿਰ ਦੇ ਤੜਕੇ ਆ ਕੇ ਬਿਰਾਜੇ। ਦਿਨ ਚੜ੍ਹਦੇ ਨੂੰ ਜਦੋਂ ਰਾਏ ਕੱਲਾ ਜੋ ਨਵਾਬ ਸੀ ਇਸ ਰਿਆਸਤ ਦਾ, ਉਸ ਦਾ ਪਾਲੀ ਮੱਝਾਂ ਚਾਰਨ ਆਇਆ ਤਾਂ ਗੁਰੂ ਸਾਹਿਬ ਨੇ ਉਹਦੇ ਕੋਲੋਂ ਪਾਣੀ ਤੇ ਦੁੱਧ ਦੀ ਮੰਗ ਕੀਤੀ। ਨੂਰਾ ਮਾਹੀ ਆਖਣ ਲੱਗਿਆ, ਜੀ ਮੱਝਾਂ ਤਾਂ ਸਾਰੀਆਂ ਦੀਆਂ ਧਾਰਾਂ ਚੋਈਆਂ ਨੇ, ਪਾਣੀ ਵੀ ਮੇਰੇ ਕੋਲ ਨਹੀਂ ਹੈ। ਪਰੰਤੂ ਗੁਰੂ ਸਾਹਿਬ ਨੇ ਆਪਣੇ ਕੋਲੋਂ 288 ਛੇਕਾਂ ਵਾਲਾ ਗੰਗਾ ਸਾਗਰ ਦੇ ਕੇ ਇੱਕ ਔਸਰ ਝੋਟੀ ਦਾ ਦੁੱਧ ਚੋਣ ਲਈ ਇਸ਼ਾਰਾ ਕੀਤਾ। ਬੜੀ ਹੈਰਾਨੀ ਹੋਈ ਨੂਰਾ ਮਾਹੀ ਨੂੰ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ, ਪਰੰਤੂ ਉਹ ਗੁਰੂ ਸਾਹਿਬ ਦੇ ਕਹਿਣ ਤੇ ਇੱਕ ਔਸਰ ਝੋਟੀ ਥੱਲੇ ਥਾਪੀ ਮਾਰ ਕੇ ਗੰਗਾ ਸਾਗਰ ਲੈ ਕੇ ਬੈਠ ਗਿਆ। ਨੂਰੇ ਦੀ ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਉਸ ਝੋਟੀ ਨੇ ਦੁੱਧ ਲਾਹ ਲਿਆ, ਅਤੇ 288 ਛੇਕਾਂ ਵਾਲੇ ਬਰਤਨ ਵਿੱਚੋਂ ਦੁੱਧ ਦੀ ਇੱਕ ਟਿੱਪ ਵੀ ਨਾ ਚੋਈ। ਇਹ ਗੱਲ ਨੂਰੇ ਮਾਹੀ ਨੇ ਜਾ ਕੇ ਆਪਣੇ ਮਾਲਕ ਨੂੰ ਦੱਸੀ ਤੇ ਕਹਿਣ ਲੱਗਾ ਕਿ ਆਪਣੇ ਕੋਲ ਕੋਈ ਰੱਬ ਦਾ ਬੰਦਾ ਆਇਆ ਹੈ। ਨਵਾਬ ਰਾਏ ਕੱਲਾ ਭੱਜਿਆ ਭੱਜਿਆ ਗੁਰੂ ਸਾਹਿਬ ਕੋਲ ਆਇਆ ਅਤੇ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਕੋਲ ਨਿਵਾਸ ਕਰੋ।
ਹੁਣ ਆਪਾਂ ਰਾਏਕੋਟ ਦੇ ਬੰਨ੍ਹੇ ਜਾਣ ਦੇ ਪਿਛੋਕੜ ਦੀ ਗੱਲ ਕਰਦੇ ਹਾਂ। ਇਹ ਇਤਿਹਾਸ 12ਵੀਂ ਸਦੀ ਦੇ ਨਾਲ ਜਾ ਜੁੜਦਾ ਹੈ, ਜਦੋਂ ਇੱਥੋਂ ਦੇ ਰਾਇਕਿਆਂ ਦਾ ਇੱਕ ਵਡੇਰਾ ਮੋਕਲ ਚੰਦ, ਜੋ ਉਸ ਸਮੇਂ ਰਾਜਪੂਤ ਸੀ, ਜੈਸਲਮੇਰ ਦੇ ਇਲਾਕੇ ਤੋਂ ਉੱਠ ਕੇ ਪੰਜਾਬ ਆਇਆ ਸੀ। ਉਸ ਦੀ ਚੌਥੀ ਪੀੜ੍ਹੀ ਦੇ ਤੁਲਸੀਦਾਸ ਨੇ 1323 ਈਸਵੀ ਵਿੱਚ ਪਿੰਡ ਚੱਕਰ ਦੀ ਨੀਂਹ ਰੱਖੀ ਸੀ। ਇੱਥੋਂ ਤੱਕ ਇਹ ਰਾਜਪੂਤ ਖਾਨਦਾਨ ਸੀ। ਤੁਲਸੀਦਾਸ ਬਹਾਵਲਪੁਰ ਦੇ ਉੱਚ ਦੇ ਪੀਰ ਦੇ ਪ੍ਰਭਾਵ ਨਾਲ ਇਸਲਾਮ ਵਿੱਚ ਆ ਗਿਆ, ਭਾਵ ਉਹ ਮੁਸਲਮਾਨ ਖਾਨ ਬਣ ਗਿਆ। ਉਸ ਦਾ ਨਾਮ ਸਰਾਜੂਦੀਨ ਉਰਫ ਸ਼ੇਖ ਚਾਚੂ ਰੱਖਿਆ ਗਿਆ। ਇਸੇ ਸ਼ੇਖ ਚਾਚੂ ਦੀ ਛੇਵੀਂ ਪੀੜ੍ਹੀ ਵਿੱਚ ਰਾਏ ਕਮਾਲੂਦੀਨ ਪਹਿਲਾ ਅਤੇ ਸੱਤਵੀਂ ਪੀੜ੍ਹੀ ਵਿੱਚ ਰਾਏ ਕੱਲਾ ਪਹਿਲਾ ਹੋਇਆ। ਇਸੇ ਰਾਏ ਕੱਲਾ ਪਹਿਲੇ ਨੂੰ ਸ਼ਹਿਨਸ਼ਾਹ ਅਲਾਉਦੀਨ ਨੇ ਰਾਏਕੋਟ ਦੇ ਦੁਆਲੇ ਦਾ ਕਾਫ਼ੀ ਸਾਰਾ ਇਲਾਕਾ ਜਗੀਰ ਵਜੋਂ ਦੇ ਕੇ ਰਾਏ ਦਾ ਖਿਤਾਬ ਬਖਸ਼ਿਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਰਾਏ ਕੱਲਾ ਪਹਿਲੇ ਨੇ 1478 ਈਸਵੀ ਵਿੱਚ ਪਿੰਡ ਤਲਵੰਡੀ ਦਾ ਮੁੱਢ ਬੰਨ੍ਹਿਆ ਸੀ। ਰਾਏ ਕੱਲਾ ਪਹਿਲਾ ਦੀ ਪੀੜ੍ਹੀ ਵਿੱਚੋਂ ਅੱਗੇ ਹੋਏ ਕਮਾਲੂਦੀਨ ਪਹਿਲਾ ਰਾਏ ਅਹਿਮਦ ਖਾਂ, ਜਿਸ ਨੇ 1648 ਈਸਵੀ ਵਿੱਚ ਰਾਏਕੋਟ ਦੀ ਮੋੜ੍ਹੀ ਗੱਡੀ ਸੀ। ਫਿਰ ਰਾਏ ਕਮਾਲੂਦੀਨ ਦੂਜਾ, ਜਿਸ ਨੇ 1680 ਵਿੱਚ ਜਗਰਾਉਂ ਦੀ ਮੋੜ੍ਹੀ ਗੱਡੀ ਸੀ। ਪੀੜ੍ਹੀ ਅੱਗੇ ਤੁਰੀ, ਰਾਏ ਕੱਲਾ ਦੂਜਾ, ਰਾਏ ਕਮਾਲੂਦੀਨ ਤੀਜਾ ਤੇ ਰਾਏ ਕੱਲਾ ਤੀਜਾ। ਅਗਾਂਹ ਹੋਏ ਰਾਏ ਮੁਹੰਮਦ, ਰਾਏ ਇਲਿਆਸ, ਨੂਰ ਉਨ ਨਿਸਾ ਰਾਣੀ ਭਾਗ ਭਰੀ, ਰਾਏ ਇਮਾਮ ਬਖਸ਼, ਰਾਏ ਫੈਜ਼ ਤਲਬ ਖਾਂ, ਰਾਏ ਇਨਾਇਤ ਖਾਂ, ਰਾਏ ਫਕੀਰਉੱਲਾ ਖਾਂ ਅਤੇ ਰਾਏ ਅਜ਼ੀਜ਼ਉੱਲਾ ਖਾਂ। ਅਜ਼ੀਜ਼ਉੱਲਾ ਖਾਂ ਦਾ ਵਾਰਸ ਹੈ ਰਾਏ ਮੁਹੰਮਦ ਅਲੀ ਖਾਂ।
ਰਾਏ ਕੱਲਾ ਤੀਜਾ ਰਾਏਕੋਟ ਰਿਆਸਤ ਦਾ ਮਾਲਕ ਸੀ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਸਨ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਵੱਡੇ ਸਾਹਿਬਜ਼ਾਦੇ ਉੱਥੇ ਜੰਗ ਵਿੱਚ ਸ਼ਹੀਦ ਹੋ ਗਏ ਸਨ। ਮਾਛੀਵਾੜੇ ਦੇ ਜੰਗਲਾਂ ਵਿੱਚੋਂ ਗਨੀ ਖਾਂ ਅਤੇ ਨਬੀ ਖਾਂ ਗੁਰੂ ਜੀ ਨੂੰ ਆਪਣੇ ਮੁਰਸ਼ਿਦ ਉੱਚ ਦੇ ਪੀਰ ਦੇ ਵੇਸ ਵਿੱਚ ਪਲੰਘ ਤੇ ਬਿਠਾ ਕੇ ਮੁਰੀਦ ਬਣ ਕੇ ਫੌਜਾਂ ਦੇ ਘੇਰੇ ਵਿੱਚੋਂ ਨਿਕਲੇ ਸਨ। ਉਹ ਗੁਰੂ ਸਾਹਿਬ ਜੀ ਨੂੰ ਪਹਿਲਾਂ ਤੋਂ ਜਾਣਦੇ ਸਨ, ਕਿਉਂਕਿ ਉਹ ਘੋੜਿਆਂ ਦੇ ਵਪਾਰੀ ਸਨ ਅਤੇ ਘੋੜੇ ਲੈ ਕੇ ਅਨੰਦਪੁਰ ਸਾਹਿਬ ਜਾਂਦੇ ਰਹਿੰਦੇ ਸਨ। ਸੰਭਵ ਹੈ ਕਿ ਉਹਨਾਂ ਨੇ ਹੀ ਉੱਚ ਦੇ ਪੀਰ ਬਣੇ ਗੁਰੂ ਸਾਹਿਬ ਨੂੰ ਕੁਰਾਨ ਸ਼ਰੀਫ ਰਿਹਲ ਸਮੇਤ ਅਤੇ ਗੰਗਾ ਸਾਗਰ ਦਿੱਤਾ ਹੋਵੇ। ਜੰਗਲਾਂ ਵਿੱਚੋਂ ਨਿਕਲ ਕੇ ਆਲਮਗੀਰ ਹੁੰਦੇ ਹੋਏ ਖੇਰਾ ਪਿੰਡ ਮਹੰਤ ਕਿਰਪਾਲ ਦਾਸ ਦੇ ਡੇਰੇ ਪੁੱਜੇ। ਮੁਗਲਾਂ ਦੇ ਡਰੋਂ ਮਹੰਤ ਨੇ ਠਾਹਰ ਨਾ ਦਿੱਤੀ, ਕਿਉਂਕਿ ਗੁਰੂ ਜੀ ਨੂੰ ਠਾਹਰ ਦੇਣਾ ਉਸ ਸਮੇਂ ਦੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਦੇ ਕਹਿਰ ਨੂੰ ਸੱਦਾ ਦੇਣ ਦੇ ਬਰਾਬਰ ਸੀ। ਗਨੀ ਖਾਂ ਤੇ ਨਬੀ ਖਾਂ ਨੂੰ ਗੁਰੂ ਜੀ ਨੇ ਇੱਥੋਂ ਹੀ ਕੁਰਾਨ ਸ਼ਰੀਫ ਦੇ ਕੇ ਵਿਦਾ ਕਰ ਦਿੱਤਾ। 1705 ਈਸਵੀ ਦੇ ਪਹਿਲੇ ਹਫ਼ਤੇ, ਜੋ ਤਰੀਕ 2 ਜਨਵਰੀ ਮੰਨੀ ਗਈ ਹੈ, ਗੁਰੂ ਸਾਹਿਬ ਪਹਿਰ ਦੇ ਤੜਕੇ ਰਾਏਕੋਟ ਦੀ ਜੂਹ ਵਿੱਚ ਪਹੁੰਚੇ। ਉਸ ਵੇਲੇ ਇੱਥੇ ਰਾਏ ਕੱਲਾ ਨਵਾਬ ਦਾ ਸ਼ਾਸਨ ਸੀ। ਰਾਏ ਕੱਲਾ ਤੀਜਾ ਗੁਰੂ ਸਾਹਿਬ ਦਾ ਵਾਕਫ ਨਹੀਂ ਸੀ। ਜਦੋਂ ਗੁਰੂ ਸਾਹਿਬ ਦਿਨ ਚੜ੍ਹਿਆ, ਰਾਏ ਕੱਲਾ ਤੀਜਾ ਦਾ ਵਫਾਦਾਰ ਨੌਕਰ ਪਾਲੀ ਨੂਰਾ ਮੁਹੰਮਦ ਮੱਝਾਂ ਚਰਾਉਂਦਾ ਹੋਇਆ ਆਇਆ। ਗੁਰੂ ਸਾਹਿਬ ਨੇ ਉਸ ਕੋਲੋਂ ਪਾਣੀ ਅਤੇ ਦੁੱਧ ਦੀ ਮੰਗ ਕੀਤੀ। ਨੂਰੇ ਮਾਹੀ ਨੇ ਆਖਿਆ ਕਿ ਜੀ, ਪਾਣੀ ਤਾਂ ਮੇਰੇ ਪਾਸ ਨਹੀਂ ਹੈ ਤੇ ਨਾ ਹੀ ਕਿਸੇ ਮੱਝ ਥੱਲੇ ਦੁੱਧ ਹੈ, ਕਿਉਂਕਿ ਮੈਂ ਸਾਰੀਆਂ ਧਾਰਾਂ ਚੋ ਕੇ ਆਇਆ ਹਾਂ। ਗੁਰੂ ਸਾਹਿਬ ਨੇ ਉਸ ਨੂੰ ਗੰਗਾ ਸਾਗਰ ਦੇ ਕੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕੀਤਾ, ਦੁੱਧ ਚੋਣ ਲਈ ਆਖਿਆ। ਹੈਰਾਨੀ ਭਰਿਆ ਨੂਰਾ ਗੁਰੂ ਸਾਹਿਬ ਦੇ ਹੱਥੋਂ 28 ਛੇਕਾਂ ਵਾਲਾ ਗੰਗਾ ਸਾਗਰ ਲੈ ਕੇ ਥਾਪੀ ਦੇ ਕੇ ਝੋਟੀ ਥੱਲੇ ਬੈਠ ਗਿਆ। ਉਸ ਦੀ ਹੈਰਾਨੀ ਦੀ ਹੱਦ ਨਾ ਰਹੀ, ਜਦੋਂ ਔਸਰ ਝੋਟੀ ਦੁੱਧ ਲਾਹ ਖੜ੍ਹੀ ਹੋਈ ਤੇ 288 ਛੇਕਾਂ ਵਾਲੇ ਗੰਗਾ ਸਾਗਰ ਵਿੱਚੋਂ ਇੱਕ ਵੀ ਤਿੱਪ ਦੁੱਧ ਦੀ ਨਾ ਚੋਈ। ਨੂਰਾ ਭੱਜਿਆ ਭੱਜਿਆ ਆਪਣੇ ਮਾਲਕ ਕੋਲ ਪੁੱਜਿਆ ਤੇ ਆਖਿਆ ਕਿ ਆਪਣੇ ਕੋਲ ਕੋਈ ਰੱਬ ਦਾ ਬੰਦਾ ਆਇਆ ਹੈ ਜੀ।
ਨਵਾਬ ਕੱਲਾ ਉਸੇ ਵੇਲੇ ਗੁਰੂ ਜੀ ਕੋਲ ਆ ਕੇ ਅਦਬ ਸਤਿਕਾਰ ਨਾਲ ਆਪਣੇ ਪਾਸ ਠਹਿਰਨ ਦੀ ਬੇਨਤੀ ਕਰਨ ਲੱਗਿਆ। ਸਿੱਖ ਸਦਾ ਰਿਣੀ ਰਹਿਣਗੇ ਉਸ ਨਵਾਬ ਦੇ, ਜਿਸ ਨੇ ਗੁਰੂ ਸਾਹਿਬ ਨੂੰ ਠਾਹਰ ਦੇਣ ਲਈ ਔਰੰਗਜ਼ੇਬ ਦੇ ਕਹਿਰ ਦੀ ਪਰਵਾਹ ਨਹੀਂ ਕੀਤੀ ਅਤੇ ਆਪਣੇ ਵਫਾਦਾਰ ਨੌਕਰ ਨੂਰੇ ਮਾਹੀ ਨੂੰ ਗੁਰੂ ਸਾਹਿਬ ਦੀ ਸੇਵਾ ਲਈ ਲਗਾ ਦਿੱਤਾ ਅਤੇ ਬੇਨਤੀ ਕੀਤੀ ਗੁਰੂ ਸਾਹਿਬ ਨੂੰ ਕੀ ਸੇਵਾ ਕੀਤੀ ਜਾਵੇ। ਗੁਰੂ ਸਾਹਿਬ ਨੇ ਆਖਿਆ ਕਿ ਸਰਹੰਦ ਤੋਂ ਪਰਿਵਾਰ ਦੀ ਕੋਈ ਖਬਰ ਨਹੀਂ ਹੈ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਬਾਰੇ ਖਬਰ ਮੰਗਾਈ ਜਾਵੇ। ਉਸੇ ਸਮੇਂ ਨੂਰੇ ਨੂੰ ਸਰਹੰਦ ਭੇਜਿਆ ਗਿਆ। ਨੂਰੇ ਨੂੰ ਉਸ ਪਰਿਵਾਰ ਨਾਲ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਨਾਲ ਬੀਤੀ ਕਹਾਣੀ ਆਪਣੀ ਭੈਣ ਨੂਰਾਂ ਦੇ ਮੁਖੋਂ ਸੁਣੀ, ਜੋ ਉੱਥੇ ਵਿਆਹੀ ਹੋਈ ਸੀ। ਉਸ ਨੇ ਹੀ ਆ ਕੇ ਗੁਰੂ ਸਾਹਿਬ ਨੂੰ ਇਹ ਖਬਰ ਦਿੱਤੀ। ਗੁਰੂ ਸਾਹਿਬ ਜੀ ਨੂੰ ਕਰਾਮਾਤਾਂ ਨਾਲ ਜੋੜਨ ਵਾਲੇ ਇਹ ਸਮਝ ਜਾਣ ਕਿ ਗੁਰੂ ਜੀ ਨੂੰ ਖਬਰ ਨੂਰੇ ਮਾਹੀ ਨੇ ਹੀ ਆ ਕੇ ਦੱਸੀ। ਤਦ ਗਹਿਰ ਗੰਭੀਰ ਮੁਦਰਾ ਵਿੱਚ ਗੁਰੂ ਜੀ ਨੇ ਤੀਰ ਦੀ ਨੋਕ ਨਾਲ ਕਾਹੀ ਦੀ ਜੜ ਪੁੱਟਦਿਆਂ ਆਖਿਆ ਕਿ ਇਸ ਜ਼ੁਲਮ ਕਰਨ ਵਾਲੇ ਦੀ ਜੜ ਵੀ ਇਸੇ ਤਰ੍ਹਾਂ ਹੀ ਪੁੱਟੀ ਜਾਵੇਗੀ। ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਪਿਛੋਕੜ ਦੀ ਸਾਂਝੀ ਕਰਦੇ ਹਾਂ। ਰਾਏਕੋਟ ਰਿਆਸਤ ਦੇ ਨਵਾਬ ਨੇ ਅਕਬਰ ਨੂੰ ਧੀ ਦਾ ਡੋਲਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਤਾਂ ਅਕਬਰ ਨੇ ਇਹ ਰਿਆਸਤ ਜ਼ਬਤ ਕਰ ਲਈ ਸੀ। ਉਸ ਤੋਂ ਪਿੱਛੋਂ ਹੋਏ ਬਾਦਸ਼ਾਹ ਸ਼ਾਹਜਹਾਂ ਨੇ ਇਹ ਰਿਆਸਤ ਰਾਏਕਿਆਂ ਨੂੰ ਫੇਰ ਵਾਪਸ ਕਰ ਦਿੱਤੀ ਸੀ। ਜਦੋਂ ਗੁਰੂ ਸਾਹਿਬ ਇੱਥੋਂ ਵਿਦਾ ਹੋਏ, ਉਹ ਜਾਣ ਸਮੇਂ ਰੇਹਲ ਸਮੇਤ ਗੰਗਾ ਸਾਗਰ ਅਤੇ ਇੱਕ ਤਲਵਾਰ ਰਾਏਕਿਆਂ ਦੇ ਪਰਿਵਾਰ ਨੂੰ ਭੇਟ ਕਰ ਗਏ ਅਤੇ ਉਹਨਾਂ ਦੁਆਰਾ ਦਿਖਾਈ ਹਮਦਰਦੀ, ਨਿਸ਼ਕਾਮ ਸੇਵਾ ਅਤੇ ਕੁਰਬਾਨੀ ਦਾ ਸ਼ੁਕਰਾਨਾ ਵੀ ਕੀਤਾ ਅਤੇ ਜਾਣ ਲੱਗਿਆਂ ਪੀੜ੍ਹੀ ਚੱਲਦੇ ਰਹਿਣ ਦੀ ਅਸੀਸ ਵੀ ਦਿੱਤੀ ਕਿ ਜਿੰਨਾ ਚਿਰ ਉਹ ਇਹਨਾਂ ਵਸਤਾਂ ਦੀ ਸੰਭਾਲ ਕਰਨਗੇ, ਪੀੜ੍ਹੀ ਚੱਲਦੀ ਰਹੇਗੀ। ਸਮਾਂ ਪਾ ਕੇ ਰੇਹਲ ਤਾਂ ਲੱਕੜੀ ਦੀ ਖਤਮ ਹੋ ਗਈ, ਤਲਵਾਰ ਅੰਗਰੇਜ਼ ਹਾਕਮਾਂ ਨੇ ਹਥਿਆ ਲਈ। ਗੰਗਾ ਸਾਗਰ ਪਵਿੱਤਰ ਬਰਤਨ ਦੀ ਇਹ ਪਰਿਵਾਰ 320 ਸਾਲਾਂ ਤੋਂ ਸ਼ਰਧਾ ਨਾਲ ਸੰਭਾਲ ਕਰ ਰਿਹਾ ਹੈ।
ਗੁਰੂ ਸਾਹਿਬ ਨੇ ਅਸੀਸ ਦਿੱਤੀ ਕਿ ਪੀੜ੍ਹੀ ਚੱਲਦੀ ਰਹੇਗੀ। ਪਰਿਵਾਰ ਵਿੱਚ ਇੱਕ ਹੀ ਮਰਦ ਔਲਾਦ ਪੈਦਾ ਹੁੰਦੀ ਰਹੀ। ਜਦੋਂ ਗੁਰੂ ਸਾਹਿਬ ਇੱਥੇ ਆਏ ਸਨ ਤਾਂ ਰਾਏ ਕੱਲਾ ਤੀਜਾ ਨਵਾਬ ਸੀ। 1947 ਤੋਂ ਪਹਿਲਾਂ ਅੰਗਰੇਜ਼ਾਂ ਦੇ ਰਾਜ ਸਮੇਂ ਰਾਏ ਇਨਾਇਤ ਖਾਂ ਇੱਥੋਂ ਦਾ ਹਾਕਮ ਸੀ, ਉਸ ਨੂੰ ਆਨਰੇਰੀ ਮੈਜਿਸਟ੍ਰੇਟ ਦੀ ਉਪਾਧੀ ਬਖਸ਼ੀ ਹੋਈ ਸੀ। ਜਿੱਥੇ ਅੱਜ ਕੱਲ੍ਹ ਰਾਏਕੋਟ ਕੁੜੀਆਂ ਦਾ ਸਕੂਲ ਅਜੀਤ ਸਰ ਸ਼ੋਭਿਤ ਹੈ, ਉੱਥੇ ਨਵਾਬ ਦੀ ਕਚਹਿਰੀ ਹੋਇਆ ਕਰਦੀ ਸੀ। 57 ਸਾਲ ਬਾਅਦ 2004 ਦੇ ਵਿੱਚ ਰਾਏ ਅਜ਼ੀਜ਼ੁੱਲਾ ਖਾਨ ਨੇ ਉਸ ਗੰਗਾ ਸਾਗਰ ਦੇ ਦਰਸ਼ਨ ਭਾਰਤ ਵਿੱਚ ਸੰਗਤਾਂ ਨੂੰ ਕਰਾਏ, ਜਿਸ ਨੂੰ ਉਸ ਦੇ ਦਾਦਾ ਇਨਾਇਤੁੱਲਾ ਖਾਂ 1947 ਦੀ ਵੰਡ ਸਮੇਂ ਸਭ ਕੁਝ ਛੱਡਦਿਆਂ ਸੰਭਾਲ ਕੇ ਲਾਹੌਰ ਲੈ ਗਏ ਸੀ। ਕੁਝ ਸਮਾਂ ਗੰਗਾ ਸਾਗਰ ਨੂੰ ਲਾਹੌਰ ਰੱਖਿਆ ਗਿਆ ਅਤੇ ਸਮਾਂ ਪਾ ਕੇ ਹਿਫਾਜ਼ਤ ਲਈ ਗੰਗਾ ਸਾਗਰ ਨੂੰ ਲੰਡਨ ਦੀ ਇੱਕ ਬੈਂਕ ਦੇ ਲਾਕਰ ਵਿੱਚ ਰੱਖ ਦਿੱਤਾ ਗਿਆ। ਰਾਏ ਅਜ਼ੀਜ਼ੁੱਲਾ ਖਾਨ ਦੇ ਦੱਸਣ ਅਨੁਸਾਰ ਕਿ ਜਦੋਂ ਉਹਨਾਂ ਦੀ ਦਾਦੀ ਮਰੀ ਤਾਂ ਉਹਨਾਂ ਦੀ ਉਮਰ 21 ਸਾਲ ਦੀ ਸੀ। ਉਦੋਂ ਤੱਕ ਉਹਨਾਂ ਨੇ ਦੋ ਵਾਰ ਹੀ ਗੰਗਾ ਸਾਗਰ ਨੂੰ ਛੂਹ ਕੇ ਵੇਖਿਆ ਸੀ। ਇਸ ਰਾਏਕੋਟ ਸ਼ਹਿਰ ਦਾ ਇਤਿਹਾਸ ਨਾਮਧਾਰੀ ਯੋਧਿਆਂ ਦੇ ਜ਼ਿਕਰ ਤੋਂ ਬਿਨਾਂ ਵੀ ਅਧੂਰਾ ਰਹੇਗਾ। ਜਦੋਂ ਅੰਗਰੇਜ਼ ਰਾਜ ਸਿਖਰ ਤੇ ਸੀ ਤਾਂ ਅੰਗਰੇਜ਼ਾਂ ਨੇ ਗੁਰਦੁਆਰਾ ਟਾਹਲੀਵਾਲਾ ਸਾਹਿਬ ਦੇ ਨੇੜੇ ਇੱਕ ਬੁੱਚੜਖਾਨਾ ਖੋਲ੍ਹ ਦਿੱਤਾ, ਜਿੱਥੇ ਗਊਆਂ ਵੱਧ ਕੀਤੀਆਂ ਜਾਂਦੀਆਂ ਸਨ। ਪੰਛੀ ਉੱਥੋਂ ਹੱਡੀਆਂ ਤੇ ਮਾਸ ਚੁੱਕ ਕੇ ਗੁਰਦੁਆਰਾ ਟਾਹਲੀਵਾਲਾ ਸਾਹਿਬ ਦੀ ਪਰਕਰਮਾ ਦੇ ਵਿੱਚ ਜਾ ਸੁੱਟਦੇ ਸਨ। ਹੋਇਆ ਇਸ ਤਰ੍ਹਾਂ ਕਿ ਪਿੱਥੋ ਪਿੰਡ ਤੋਂ ਤਿੰਨ ਨਾਮਧਾਰੀ ਨੌਜਵਾਨ ਮੰਗਲ ਸਿੰਘ, ਮਸਤਾਨ ਸਿੰਘ ਅਤੇ ਗੁਰਮੁਖ ਸਿੰਘ ਗੁਰਦੁਆਰਾ ਟਾਹਲੀਵਾਲਾ ਸਾਹਿਬ ਦੇ ਦਰਸ਼ਨਾਂ ਲਈ ਆਏ ਤਾਂ ਉਹਨਾਂ ਇਹ ਬੇਅਦਬੀ ਦੇਖੀ ਜੋ ਉਹਨਾਂ ਤੋਂ ਸਹਾਰੀ ਨਾ ਗਈ। ਥੋੜ੍ਹੇ ਦਿਨਾਂ ਬਾਅਦ ਉਹ ਫੇਰ ਆਏ ਕੁਝ ਸਾਥੀਆਂ ਸਮੇਤ ਅਤੇ ਉਹਨਾਂ ਤਿੰਨਾਂ ਨੇ ਉਸ ਬੁੱਚੜਖਾਨੇ ਤੇ ਹਮਲਾ ਕਰਕੇ ਛੇ ਬੁੱਚੜਾਂ ਨੂੰ ਮਾਰ ਮੁਕਾਇਆ ਅਤੇ ਗਊਆਂ ਵੀ ਛੁਡਾਈਆਂ। 5 ਅਗਸਤ 1871 ਨੂੰ ਜਨਤਕ ਤੌਰ ਤੇ ਇਕੱਠ ਕਰਕੇ ਉਹਨਾਂ ਨੂੰ ਫਾਂਸੀ ਤੇ ਲਟਕਾ ਕੇ ਸ਼ਹੀਦ ਕੀਤਾ ਗਿਆ। ਦੱਸਿਆ ਹੈ ਕਿ ਇਹ ਵਾਰਦਾਤ ਕਰਨ ਤੋਂ ਬਾਅਦ ਉਹ ਭੈਣੀ ਸਾਹਿਬ ਚਲੇ ਗਏ। ਉੱਥੋਂ ਦੇ ਗੱਦੀ ਨਸ਼ੀਨ ਜਗਜੀਤ ਸਿੰਘ ਮਹਾਰਾਜ ਨੂੰ ਜਾ ਕੇ ਦੱਸਿਆ ਕਿ ਅਸੀਂ ਇਹ ਜਿਹੜਾ ਹੈ ਭਾਣਾ ਵਰਤਾਇਆ, ਤਾਂ ਉਹਨਾਂ ਨੇ ਹਦਾਇਤ ਕੀਤੀ ਕਿ ਉੱਥੇ ਅੰਗਰੇਜ਼ ਸਰਕਾਰ ਲੋਕਾਂ ਨੂੰ ਕੁੱਟ ਕੇ ਮਾਰੇਗੀ, ਤੁਸੀਂ ਜਾ ਕੇ ਪੇਸ਼ ਹੋ ਜਾਓ। ਉਹ ਤਿੰਨੇ ਨਿਧੜਕ ਸਿੰਘ ਆ ਕੇ ਪੇਸ਼ ਹੋਏ ਤੇ ਹੱਸ ਕੇ ਉਹਨਾਂ ਨੇ ਫਾਂਸੀ ਦੀ ਸਜ਼ਾ ਪ੍ਰਵਾਨ ਕੀਤੀ। ਮਹੱਲਾ ਗੁਰੂ ਨਾਨਕਪੁਰਾ ਵਿੱਚ ਆਜ਼ਾਦੀ ਪਰਵਾਨੇ ਅਤੇ ਗਊ ਰੱਖਿਅਕ ਰਾਏਕੋਟ ਦੇ ਨਾਮਧਾਰੀ ਸ਼ਹੀਦਾਂ ਸ਼ਹੀਦ ਮੰਗਲ ਸਿੰਘ, ਸ਼ਹੀਦ ਮਸਤਾਨ ਸਿੰਘ ਤੇ ਸ਼ਹੀਦ ਗੁਰਮੁਖ ਸਿੰਘ ਦੀ ਯਾਦ ਵਿੱਚ ਨਾਮਧਾਰੀ ਸ਼ਹੀਦੀ ਸਮਾਰਕ ਉਸਾਰਿਆ ਗਿਆ ਹੈ। ਨਾਮਧਾਰੀ ਸੰਪਰਦਾ ਦੇ ਮੁਖੀ ਦੀ ਅਗਵਾਈ ਵਿੱਚ ਹਰ ਸਾਲ ਇਸ ਸ਼ਹੀਦੀ ਸਮਾਰਕ ਤੇ ਉਹਨਾਂ ਦਾ ਸ਼ਹੀਦੀ ਦਿਨ ਸ਼ਰਧਾ ਸਮੇਤ ਮਨਾਇਆ ਜਾਂਦਾ ਹੈ।
ਜੇਕਰ ਆਬਾਦੀ ਦੀ ਗੱਲ ਕਰੀਏ ਤਾਂ 2011 ਦੇ ਰਿਕਾਰਡ ਅਨੁਸਾਰ ਰਾਏਕੋਟ ਦੀ ਜਿਹੜੀ ਕੁੱਲ ਆਬਾਦੀ ਸੀ, ਉਹ 28,734 ਸੀ। 2023 ਦਾ ਰਿਕਾਰਡ ਜੇਕਰ ਆਪਾਂ ਝਾਤ ਮਾਰੀਏ ਤਾਂ ਲਗਭਗ ਰਾਏਕੋਟ ਦੀ ਆਬਾਦੀ 39,000 ਦੇ ਕਰੀਬ ਹੈ। ਰਾਏਕੋਟ ਸ਼ਹਿਰ ਦੇ ਵਿੱਚ ਸਿੱਖ, ਹਿੰਦੂ, ਮੁਸਲਿਮ, ਈਸਾਈ ਸਭ ਧਰਮਾਂ ਦੇ ਲੋਕ ਬਹੁਤ ਹੀ ਪਿਆਰ ਤੇ ਸਦਭਾਵਨਾ ਨਾਲ ਰਹਿੰਦੇ ਹਨ। ਜੇਕਰ ਵਿੱਦਿਆ ਦੇ ਖੇਤਰ ਵਿੱਚ ਝਾਤ ਮਾਰੀਏ ਤਾਂ ਭਗਵਾਨ ਮਹਾਵੀਰ senior secondary school, Swami Gangagiri girl college ਤੋਂ ਇਲਾਵਾ ਬਹੁਤ ਸਾਰੇ ਪ੍ਰਾਈਵੇਟ ਸਕੂਲ ਆ ਜਿਹੜੇ ਉਹ ਵਿੱਦਿਆ ਦੇ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਸਿਹਤ ਸਹੂਲਤਾਂ ਦੇ ਪੱਖ ਤੋਂ ਸਰਕਾਰੀ ਹਸਪਤਾਲ ਤੋਂ ਇਲਾਵਾ ਸ਼ਹਿਰ ਅੰਦਰ ਵਧੀਆ ਸਹੂਲਤਾਂ ਵਾਲੇ ਪ੍ਰਾਈਵੇਟ ਹਸਪਤਾਲ ਵੀ ਆਪਣੀਆਂ ਸੇਵਾਵਾਂ ਦੇ ਰਹੇ ਹਨ। ਇਸ ਤੋਂ ਇਲਾਵਾ ਬੈਂਕਾਂ ਦੇ ਖੇਤਰ ਵਿੱਚ ਸ਼ਹਿਰ ਅੰਦਰ ਜਿੱਥੇ ਕੋਆਪਰੇਟਿਵ ਬੈਂਕ, SBI ਦੀਆਂ ਬ੍ਰਾਂਚਾਂ ਹਨ, ਉੱਥੇ ਹੀ ਸਾਰੀਆਂ ਹੀ ਪ੍ਰਾਈਵੇਟ ਬੈਂਕਾਂ ਦੀਆਂ ਬ੍ਰਾਂਚਾਂ ਤੁਹਾਨੂੰ ਉਪਲਬਧ ਮਿਲਣਗੀਆਂ। ਇਸ ਤੋਂ ਇਲਾਵਾ ਲਾਈਫ ਇੰਸ਼ੋਰੈਂਸ ਦੀ LIC ਦੀ ਬ੍ਰਾਂਚ ਵੀ ਬੈਂਕਾਂ ਦੇ ਬਿਲਕੁਲ ਨਾਲ ਹੀ ਮੌਜੂਦ ਹੈ। ਜੇਕਰ ਲੁਧਿਆਣੇ ਵਾਲੇ ਪਾਸੇ ਤੋਂ ਆਪਾਂ ਸ਼ਹਿਰ ਅੰਦਰ ਦਾਖਲਾ ਲੈਂਦੇ ਹਾਂ ਤਾਂ ਸਭ ਤੋਂ ਪਹਿਲਾਂ ਹਰੀ ਸਿੰਘ ਨਲਵਾ ਚੌਂਕ ਤੋਂ ਸਾਡੀ ਐਂਟਰੀ ਦਾਖਲਾ ਹੁੰਦਾ ਹੈ। ਦੂਸਰੇ ਪਾਸਿਓਂ ਜੇਕਰ ਬਰਨਾਲੇ ਅਤੇ ਜਗਰਾਉਂ ਵਾਲੇ ਪਾਸਿਆਂ ਤੋਂ ਆਉਣਾ ਹੈ ਤਾਂ ਬਰਨਾਲਾ ਚੌਂਕ, ਇਸੇ ਤਰ੍ਹਾਂ ਮਲੇਰਕੋਟਲਾ ਜੋ ਪਟਿਆਲਾ ਮਲੇਰਕੋਟਲਾ ਰੋਡ ਹੈ, ਉਸ ਤੋਂ ਤਾਜਪੁਰ ਚੌਂਕ ਤੋਂ ਦਾਖਲਾ ਮਿਲਦਾ ਹੈ। ਸ਼ਹਿਰ ਅੰਦਰ ਬਹੁਤ ਵੱਡੀ ਅਨਾਜ ਮੰਡੀ, ਸਬਜ਼ੀ ਮੰਡੀ ਦੀ ਸਹੂਲਤ ਵੀ ਹੈ। ਇਸ ਤੋਂ ਇਲਾਵਾ ਜੇਕਰ ਸ਼ਹਿਰ ਅੰਦਰ ਆਪਾਂ ਸਹੂਲਤਾਂ ਦੇ ਝਾਕ ਮਾਰੀਏ ਤਾਂ ਟੂ ਵੀਲਰ ਦੇ ਵਿੱਚ ਬਜਾਜ, TVS ਆਦਿ ਦੀਆਂ ਏਜੰਸੀਆਂ ਅਤੇ ਫੋਰ ਵੀਲਰ ਵਿੱਚ ਮਰੂਤੀ ਸੁਜ਼ੂਕੀ ਦਾ ਸ਼ੋਰੂਮ ਆ ਜਿਹੜਾ ਉਹ ਤੁਹਾਨੂੰ ਮੌਜੂਦ ਮਿਲੂਗਾ। ਰਾਏਕੋਟ ਸ਼ਹਿਰ ਅੰਦਰ ਖੇਡ ਸਟੇਡੀਅਮ, ਜੋ ਕਿ ਇਤਿਹਾਸਿਕ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਬਿਲਕੁਲ ਨੇੜੇ ਹੈ। ਜੇਕਰ ਖਰੀਦੋ ਫਰੋਖਤ ਲਈ ਆਪਾਂ ਦੇਖੀਏ ਤਾਂ ਰਾਏਕੋਟ ਦੇ ਬਾਜ਼ਾਰ ਬਹੁਤ ਪ੍ਰਸਿੱਧ ਹਨ। ਕੋਈ ਵੀ ਲੋੜੀਂਦੀ ਚੀਜ਼ ਆਪਾਂ ਨੂੰ ਇੱਥੋਂ ਮਿਲ ਜਾਂਦੀ ਹੈ। ਇਸ ਤੋਂ ਇਲਾਵਾ ਜਿੱਦਾਂ ਪੰਜਾਬੀ ਸੱਭਿਆਚਾਰ ਨੂੰ ਪੱਛਮੀ ਸੱਭਿਆਚਾਰ ਨੇ ਪ੍ਰਭਾਵਿਤ ਕੀਤਾ, ਸਾਡਾ ਖਾਣ ਪਾਣ, ਸਾਡਾ ਰਹਿਣ ਸਹਿਣ ਬਦਲਿਆ, ਇਸੇ ਤਰ੍ਹਾਂ ਕੈਨੇਡੀਅਨ ਪੀਜ਼ਾ, UK pizza ਵਾਲਿਆਂ ਨੇ ਰਾਏਕੋਟ ਦੀ ਦਿੱਖ ਨੂੰ ਚਾਰ ਚੰਨ ਲਾਏ ਹਨ। ਜੇਕਰ ਰਾਜਨੀਤਿਕ ਪਿਛੋਕੜ ਦੀ ਗੱਲ ਕਰੀਏ ਤਾਂ ਰਾਏਕੋਟ ਹਲਕਾ ਹਮੇਸ਼ਾ ਸੱਤਾ ਤੋਂ ਉਲਟ ਭੁਗਤਦਾ ਰਿਹਾ। ਜੇਕਰ ਪੰਜਾਬ ਅੰਦਰ ਕਾਂਗਰਸ ਪਾਰਟੀ ਸਰਕਾਰ ਬਣਦੀ ਤਾਂ ਹਲਕਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਦਾ ਚੁਣਿਆ ਜਾਂਦਾ। ਜੇਕਰ ਅਕਾਲੀ ਦਲ ਦੀ ਸਰਕਾਰ ਬਣਦੀ ਤਾਂ ਹਲਕਾ ਵਿਧਾਇਕ ਕਾਂਗਰਸ ਪਾਰਟੀ ਦਾ ਚੁਣਿਆ ਜਾਂਦਾ। ਇਸ ਮਿੱਥ ਨੂੰ ਵੀ ਇਸ ਵਾਰ ਪਹਿਲੀ ਵਾਰੀ ਹਲਕੇ ਦੇ ਲੋਕਾਂ ਨੇ ਤੋੜਿਆ ਹੈ। ਪੰਜਾਬ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦਾ ਹੀ ਹਲਕਾ ਵਿਧਾਇਕ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਇਸ ਰਾਏਕੋਟ ਹਲਕੇ ਅੰਦਰ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਲਗਾਤਾਰ ਦੂਜੀ ਵਾਰੀ ਚੋਣ ਜਿੱਤੇ ਹਨ। ਉਹਨਾਂ ਨੇ ਸਿਰ ਤੋੜ ਯਤਨ ਕੀਤੇ ਹਨ ਰਾਏਕੋਟ ਹਲਕੇ ਦੇ ਵਿਕਾਸ ਲਈ। ਜੇਕਰ ਦੋ ਪਰਿਵਾਰ ਆਪਸ ਦੇ ਵਿੱਚ ਖਹਿੰਦੇ ਹਨ, ਰਾਜਨੀਤਿਕ ਤੌਰ ਤੇ ਖਹਿੰਦੇ ਰਹੇ ਹਨ, ਤਾਂ ਉਹ ਲੋਹ ਪੁਰਸ਼ ਜਗਦੇਵ ਸਿੰਘ ਤਲਵੰਡੀ, ਉਹਨਾਂ ਦੇ ਸੁਪੁੱਤਰ ਸਵਰਗੀ ਰਣਜੀਤ ਸਿੰਘ ਤਲਵੰਡੀ, ਜਗਜੀਤ ਸਿੰਘ ਤਲਵੰਡੀ ਅਤੇ ਦੂਸਰੇ ਪਾਸੇ ਕਾਂਗਰਸ ਦੇ ਹਰਮਿੰਦਰ ਸਿੰਘ ਪ੍ਰਧਾਨ, ਜੋ ਕਿ ਜਿੱਤਦੇ ਹਾਰਦੇ ਰਹੇ। ਇਸੇ ਤਰ੍ਹਾਂ ਤਲਵੰਡੀ ਪਰਿਵਾਰ ਵੀ ਹਮੇਸ਼ਾ ਚੋਣ ਜਿੱਤਦਾ ਤੇ ਹਾਰਦਾ ਰਿਹਾ। ਆਪਸੀ ਘੋਲ ਇਹਨਾਂ ਪਰਿਵਾਰਾਂ ਦਾ ਪਾਰਟੀਆਂ ਦੇ ਰੂਪ ਵਿੱਚ ਚੱਲਦਾ ਰਿਹਾ। ਇਸ ਵਾਰ ਇੱਕ ਜਿਹੜੀ ਪੰਜਾਬ 'ਚ ਲਹਿਰ ਉੱਠੀ ਸੀ, ਉਸ ਦੇ ਤਹਿਤ ਰਾਏਕੋਟ ਨੇ ਵੀ ਸੱਤਾ ਦੇ ਨਾਲ ਰਹਿ ਕੇ ਹੀ ਸੱਤਾ ਦੇ ਅਧੀਨ ਆ ਜਿਹੜਾ ਉਹ ਫੈਸਲਾ ਦਿੱਤਾ। ਠੇਕੇਦਾਰ ਹਾਕਮ ਸਿੰਘ ਇੱਥੋਂ ਹਲਕਾ ਵਿਧਾਇਕ ਹਨ। ਰਾਏਕੋਟ ਸ਼ਹਿਰ ਅੰਦਰ ਜੇਕਰ ਆਪਾਂ ਹੋਰ ਸਹੂਲਤਾਂ ਦੀ ਗੱਲ ਕਰੀਏ ਤਾਂ ਪੁਰਾਣੇ ਸਮੇਂ ਅੰਦਰ ਇੱਥੇ ਜਗਪਾਲ ਸਿਨੇਮਾ ਹੋਇਆ ਕਰਦਾ ਸੀ, ਜੋ ਕਿ ਸਮੇਂ ਦੇ ਨਾਲ ਨਾਲ ਖਤਮ ਹੋ ਚੁੱਕਿਆ ਹੈ। ਪਰ ਹੁਣ ਜਿਹੜੇ ਨਵੇਂ ਸਿਨੇਮੇ ਆਏ ਨੇ, ਉਹਨਾਂ ਦੇ ਤਹਿਤ ਇੱਥੇ ਸਿਨੇਮਾ ਘਰ ਮੌਜੂਦ ਹੈ। ਸੋ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿੰਨੀ ਕੁ ਜਾਣਕਾਰੀ ਅਸੀਂ ਇਕੱਤਰ ਕੀਤੀ ਆ, ਉਹ ਸਾਰਿਆਂ ਨਾਲ ਸਾਂਝੀ ਹੋ ਸਕੇ। ਬਹੁਤ ਬਹੁਤ ਧੰਨਵਾਦ।